ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਗਾਇਸ, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮਾਂਜਣ ਲੱਗੀ ਸੀ ਭਾਂਡੇ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਹੈਪੀ ਸਾਵਨ ਪਹਿਲਾਂ ਐਡਵਾਂਸ ਤੋਂ, ਕਿਉਂਕਿ ਸਾਵਨ ਆਉਣ ਵਾਲਾ ਹੈ। ਇਹ ਵੀਡੀਓ ਮੇਰਾ ਇੱਕ ਦਿਨ ਪਹਿਲਾਂ ਜਾਏਗਾ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਅੱਜ ਸਪੈਸ਼ਲ ਬਣਾਉਂਗੀ ਮੈਂ ਪੈਕ, ਠੀਕ ਹੈ ਜੀ। ਜਿਹੜਾ ਪੈਕ ਬਣਾਉਂਗੀ ਜੋ ਮੈਂ ਆਪਣੇ ਲਈ ਯੂਜ਼ ਕਰਦੀ ਹੁੰਦੀ ਹਾਂ ਹਮੇਸ਼ਾ, ਤੇ ਉਹੀ ਪੈਕ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਘਰੇ ਹੀ ਪੈਕ ਬਣਾ ਸਕਦੀਆਂ ਜਿਹੜੀਆਂ ਭੈਣਾਂ ਬਾਹਰ ਨਹੀਂ ਜਾ ਸਕਦੀਆਂ। ਬਹੁਤ ਸਾਰੀਆਂ ਭੈਣਾਂ ਐਸੀਆਂ ਨੇ ਜਿਨ੍ਹਾਂ ਨੂੰ ਬਾਹਰ ਜਾਣ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤੇ ਨਹੀਂ ਵੀ ਕਈ ਮਜਬੂਰੀਆਂ ਵੀ ਹੁੰਦੀਆਂ, ਹਨਾ ਜੀ। ਤੇ ਇਹ ਵਾਲਾ ਜਿਹੜਾ ਮੈਂ ਪੈਕ ਬਣਾਉਂਗੀ ਨਾ ਗਾਇਜ਼, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ, ਜੋ ਵੀ ਚੀਜ਼ਾਂ ਸਾਡੇ ਘਰੇ ਮੌਜੂਦ ਮਿਲ ਜਾਂਦੀਆਂ, ਠੀਕ ਹੈ। ਬਹੁਤ ਈਜ਼ੀ ਬਣਦਾ, ਬਹੁਤ ਵਧੀਆ ਵੀ ਬਣਦਾ ਤੇ ਇਹਦਾ ਰਿਜ਼ਲਟ ਵੀ ਮੈਂ ਆਪ ਖੁਦ ਦੇਖਿਆ ਹੋਇਆ ਤੇ ਜੋ ਮੈਂ ਆਪਣੇ ਤੇ ਅਪਲਾਈ ਕਰਦੀ ਹਾਂ। ਮੈਂ ਬਾਹਰ ਦੇ ਪ੍ਰੋਡਕਟ ਪ੍ਰੋਡਕਟ ਵਗੈਰਾ ਕੁਝ ਵੀ ਯੂਜ਼ ਨਹੀਂ ਕਰਦੀ ਹੈਗੀ, ਮੈਂ ਬਿਲਕੁਲ ਘਰ ਦੀਆਂ ਚੀਜ਼ਾਂ ਯੂਜ਼ ਕਰਦੀ ਹਾਂ, ਠੀਕ ਹੈ। ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਤੇ ਤੁਸੀਂ ਬਣੇ ਰਹੋ। ਬਾਕੀ ਮੈਂ ਦਿਖਾਉਂਦੀ ਹਾਂ ਤੁਹਾਨੂੰ ਜੋ ਜੋ ਪਾਉਂਗੀ, ਜੋ ਜੋ ਮਟੀਰੀਅਲ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਤੇ ਇੱਧਰ ਮਾਂਜ ਲਵਾਂ ਮੈਂ ਭਾਂਡੇ। ਭਾਂਡੇ ਸਾਰਾ ਦਿਨ ਤੁਹਾਨੂੰ ਪਤਾ ਹੀ ਹੈ ਕਿ ਛੋਟੇ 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 ਕੰਮ ਬਹੁਤ ਸਾਰੇ ਰਸੋਈ ਦੇ ਹੋ ਜਾਂਦੇ ਆ। ਤੇ ਅੱਜ ਦਾ ਘਰ ਦਾ ਵਲੌਗ ਨਾ ਬਣਾ ਕੇ ਤੁਹਾਡੇ ਲਈ ਸਪੈਸ਼ਲ ਮੈਂ ਪੈਕ ਦਾ ਵਲੌਗ ਬਣਾਉਣਾ ਹੈ। ਤੇ ਮੇਰੀਆਂ ਭੈਣਾਂ ਜ਼ਰੂਰ ਬਣਾਇਓ ਤੇ ਮੈਨੂੰ ਬਲਕਿ ਇਹਦਾ ਰਿਜ਼ਲਟ ਵੀ ਦੱਸਿਓ, ਠੀਕ ਹੈ। ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਇਹ ਬਹੁਤ ਗੁਣਕਾਰੀ ਵੀ ਹੈ ਤੇ ਸਾਡੇ ਸਕਿਨ ਲਈ ਬਹੁਤ ਅੱਛੀ ਚੀਜ਼ ਹੈ। ਤੇ ਲਓ ਜੀ, ਇੱਧਰ ਭਾਂਡੇ ਧੋ ਲਏ ਸੀ ਆਪਾਂ, ਮਾਂਜ ਲਏ ਸੀਗੇ। ਹੁਣ ਆਪਾਂ ਪੈਕ ਜਿਹੜਾ ਬਣਾਵਾਂਗੇ, ਮਿੰਟਾਂ ਸਕਿੰਟਾਂ 'ਚ ਤਿਆਰ ਕਰੋ ਤੇ ਮਤਲਬ ਬਹੁਤ ਜਲਦੀ ਇਹਦਾ ਰਿਜ਼ਲਟ ਪਾਓ, ਤੇ ਉਹ ਵਾਲਾ ਪੈਕ ਬਣਾਉਂਗੀ। ਮੈਂ ਕਦੀ ਵੀ ਬਾਹਰ ਦੇ, ਤੁਹਾਨੂੰ ਪਹਿਲਾਂ ਵੀ ਦੱਸ ਰਹੀ ਹਾਂ ਕਿ ਮੈਂ ਬਾਹਰ ਦੇ ਪ੍ਰੋਡਕਟ ਨਹੀਂ ਯੂਜ਼ ਕਰਦੀ। ਇਸੇ ਕਰਕੇ ਮੈਂ ਆਪਣੀਆਂ ਸਪੈਸ਼ਲ ਭੈਣਾਂ ਲਈ ਬਹੁਤ ਵਧੀਆ ਚੀਜ਼ ਲੈ ਕੇ ਆਈ ਹਾਂ, ਬਿਲਕੁਲ ਓਰੀਜਨਲ ਚੀਜ਼, ਜੋ ਕਿ ਸਾਡੇ ਘਰ ਵਿੱਚ ਹੀ ਸਾਰੀਆਂ ਚੀਜ਼ਾਂ ਮਿਲਣਗੀਆਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਹੁਣ ਤੁਹਾਨੂੰ ਪੈਕ ਦੇ ਨਾਲ, ਜੋ ਜੋ ਵੀ ਲੈ ਕੇ ਆਉਂਦੀ ਹਾਂ ਤੁਹਾਨੂੰ ਦਿਖਾਉਂਦੀ ਹਾਂ ਮੈਂ। ਤੇ ਬਾਕੀ ਘਰ ਦੇ ਕੰਮ ਤਾਂ ਤੁਹਾਨੂੰ ਪਤਾ ਸਾਰਾ ਦਿਨ ਚੱਲਦੇ ਹੀ ਰਹਿੰਦੇ ਆ। ਤੇ ਲੋ ਜੀ, ਜਿਹੜੀਆਂ ਭੈਣਾਂ ਹੁਣ ਅੱਜ ਕੱਲ੍ਹ ਤੀਜ ਆ ਰਹੀ ਹੈ, ਕੱਲ੍ਹ ਨੂੰ ਤੀਜ ਹੈ, ਤੀਜ ਦਾ ਤਿਉਹਾਰ ਆ ਰਿਹਾ, ਤੇ ਉਹਦੇ ਲਈ ਆਪਾਂ ਸਪੈਸ਼ਲ ਬਣਾਉਣ ਲੱਗੇ ਸੀ ਆਪਣੇ ਲਈ ਪੈਕ, ਠੀਕ ਹੈ ਜੀ। ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ ਇਹ ਦੋ ਚੀਜ਼ਾਂ ਤੇ ਬਾਕੀ ਜੋ ਵੀ ਚੀਜ਼ਾਂ ਪਾਉਂਗੀ, ਬਹੁਤ ਵਧੀਆ ਪੈਕ ਬਣਦਾ, ਬਹੁਤ ਅੱਛਾ ਰਿਜ਼ਲਟ ਮਿਲਦਾ। ਰਾਤੋਂ ਰਾਤ ਤੁਹਾਨੂੰ ਦੇਖਿਓ ਕਿੰਨਾ ਵਧੀਆ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਇਹ ਵਾਲੇ ਆਪਾਂ ਲੈ ਲੈਣੇ ਚਾਵਲ, ਲੈਣੇ ਆਪਾਂ ਘੱਟ, ਠੀਕ ਹੈ ਜੀ। ਚਾਵਲ ਲੈ ਲੈਣੇ ਨੇ। ਇਹਨਾਂ ਨੂੰ ਦੇਖੋ ਇੱਦਾਂ ਸਾਫ਼ ਸੁਥਰੇ ਚਾਵਲ ਹੋਣੇ ਚਾਹੀਦੇ, ਤੁਸੀਂ ਇਹ ਧਿਆਨ ਰੱਖਣਾ, ਕੋਈ ਇਹਦੇ 'ਚ ਮਤਲਬ ਮਿੱਟੀ ਗੰਦਗੀ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਲੈ ਲੈਣੀ ਆਪਾਂ ਜਿਹੜੀ ਮਸਰੀ ਦੀ ਦਾਲ, ਦਾਲਾਂ ਦੀ ਰਾਣੀ ਜਿਹਨੂੰ ਬੋਲਿਆ ਜਾਂਦਾ। ਇਹ ਮਸਰੀ ਦੀ ਦਾਲ ਸਾਡੇ ਬੜੇ ਖੁਸ਼ ਹੋ ਕੇ ਖਾਂਦੇ ਵੀ ਆ ਤੇ ਇਹਦਾ ਹਰ ਰਿਜ਼ਲਟ ਬਹੁਤ ਅੱਛਾ ਮਿਲਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਰਲਾ ਲੈਣਾ, ਰਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ, ਠੀਕ ਹੈ ਜੀ, ਤਾਂ ਕਿ ਜਿਹੜਾ ਸਾਰੀ ਗੰਦਗੀ ਮਿੱਟੀ ਵਗੈਰਾ ਕੁਝ ਵੀ ਹੋਏਗੀ ਨਾ, ਤੇ ਬਾਹਰ ਨਿਕਲ ਜੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਚਿਹਰੇ ਲਈ ਸਾਨੂੰ ਸਾਫ਼ ਸੁਥਰੀ ਚੀਜ਼ ਚਾਹੀਦੀ ਹੈ। ਤੇ ਇਸ ਕਰਕੇ ਇਹਨੂੰ ਧੋ ਕੇ ਚਾਹੇ ਤੁਸੀਂ ਸੁਕਾ ਲਓ, ਨਹੀਂ ਸੁਖਾਣਾ ਤੇ ਕਾਟਨ ਦੇ ਕੱਪੜੇ ਨਾਲ ਸਾਫ਼ ਕਰ ਸਕਦੇ ਹੋ। ਤੇ ਮੈਂ ਇਹਨੂੰ ਧੋ ਕੇ ਸੁਕਾਵਾਂਗੀ। ਜੇਕਰ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਮਤਲਬ ਗਿੱਲਾ ਵੀ ਪੀਸ ਸਕਦੇ ਹੋ, ਜੇਕਰ ਨਹੀਂ ਟਾਈਮ ਤੇ ਇਹਨੂੰ ਧੋ ਕੇ ਪਹਿਲਾਂ ਸੁਕਾ ਕੇ ਫਿਰ ਆਪਾਂ ਇਹਨੂੰ ਪੀਸਾਂਗੇ। ਜਿਸ ਤਰ੍ਹਾਂ ਵੀ ਕਰਾਂਗੇ, ਜੋ ਜੋ ਇਹਦੇ 'ਚ ਚੀਜ਼ਾਂ ਪਾਵਾਂਗੇ ਸਭ ਤੋਂ ਵਧੀਆ, ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਠੀਕ ਹੈ ਜੀ, ਮੈਂ ਇਹਨੂੰ ਧੋ ਬਣਾ ਲੈਂਦੀ ਹਾਂ। ਤੇ ਲਓ ਜੀ, ਇਹਨੂੰ ਬਹੁਤ ਅੱਛੀ ਤਰ੍ਹਾਂ ਧੋਣਾ ਤੁਸੀਂ ਮਲ ਕੇ ਚੰਗੀ ਤਰ੍ਹਾਂ, ਤਾਂ ਕਿ ਚਾਵਲਾਂ ਚੋਂ ਤੇ ਦਾਲ ਦੇ ਵਿੱਚੋਂ ਜਿਹੜੀ ਬਿਲਕੁਲ ਮਿੱਟੀ ਹੈ, ਗੰਦਗੀ ਹੈ, ਸਾਰੀ ਚੰਗੀ ਤਰ੍ਹਾਂ ਨਿਕਲ ਜੇ। ਠੀਕ ਹੈ ਜੀ, ਇੱਦਾਂ ਆਪਾਂ ਇਹਨੂੰ ਪਾਣੀ ਚੋਂ ਕੱਢ ਲੈਣਾ। ਤੇ ਆ ਦੇਖੋ ਜੀ, ਚੰਗੀ ਤਰ੍ਹਾਂ ਧੋ ਲਿਆ। ਫਿਰ ਆਪਾਂ ਇਹਨੂੰ ਛਾਨਣੀ ਦੇ ਵਿੱਚ ਇੱਦਾਂ ਛਾਣ ਲਈਏ ਤਾਂ ਕਿ ਇਹਦਾ ਪਾਣੀ ਨਿਕਲ ਜਾਏ ਬਿਲਕੁਲ। ਠੀਕ ਹੈ, ਤੁਸੀਂ ਵੀ ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਇਹਨੂੰ ਚਾਹੇ ਆਪਾਂ ਕੋਟਨ ਦੇ ਕੱਪੜੇ ਤੇ ਪਾ ਕੇ ਸੁਕਾ ਲਓ, ਜੇਕਰ ਤੁਸੀਂ ਸੁਕਾਉਣਾ ਤੇ ਕਿਸੇ ਦੁਪੱਟੇ ਤੇ ਸਾਫ਼ ਸੁਥਰੇ ਤੇ ਪਾ ਕੇ ਇਹਨੂੰ ਧੁੱਪ ਦੇ ਵਿੱਚ ਸੁਕਾ ਲਓ। ਇਹਨੂੰ ਆਪਾਂ ਸੁਕਾਉਣਾ ਸਪੈਸ਼ਲ। ਠੀਕ ਹੈ ਜੀ, ਮੈਂ ਇਹਨੂੰ ਹੁਣ ਸੁਕਾ ਲਾਂਗੀ। ਤੇ ਲਓ ਜੀ, ਇਹਨੂੰ ਦੇਖੋ ਪਤਲਾ ਪਤਲਾ ਕਰਕੇ ਆਪਾਂ ਧੁੱਪੇ ਪਾ ਦਾਂਗੇ। ਠੀਕ ਹੈ ਜੀ, ਆ ਦੇਖੋ, ਤਾਂ ਕਿ ਧੁੱਪ ਦੇ ਵਿੱਚ ਬਹੁਤ ਜਲਦੀ ਸੁੱਕ ਜਾਂਦਾ। ਔਰ ਇਹਨੂੰ ਆਪਾਂ ਉੱਪਰੋਂ ਦੀ ਢੱਕ ਦੇਣਾ ਕੱਪੜੇ ਦੇ ਨਾਲ ਹੀ, ਤਾਂ ਕਿ ਮਿੱਟੀ ਵਗੈਰਾ ਕੁਝ ਨਾ ਪਵੇ ਇਹਦੇ ਤੇ। ਤੇ ਲੋ ਗਾਇਸ, ਜਿਵੇਂ ਕਿ ਆ ਸੁੱਕ ਗਏ ਨੇ ਸਾਡੇ, ਆ ਦੇਖੋ ਆਪਾਂ ਦਾਲ ਤੇ ਚਾਵਲ ਬਹੁਤ ਚੰਗੀ ਤਰ੍ਹਾਂ ਸੁੱਕ ਗਏ ਨੇ। ਚੰਗੀ ਤਰ੍ਹਾਂ ਆਪਾਂ ਸਾਫ਼ ਸੁਥਰੇ ਧੋ ਬਣਾ ਕੇ ਰੱਖ ਲਏ ਸੀ। ਠੀਕ ਹੈ ਜੀ, ਇਹਨਾਂ ਦਾ ਸਾਫ਼ ਸੁਥਰਾ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਸਾਡੀ ਸਕਿਨ ਬਹੁਤ ਨਾਜ਼ੁਕ ਹੁੰਦੀ ਹੈ। ਆਪਾਂ ਇਹਨੂੰ ਫੇਸ ਤੇ, ਹੱਥਾਂ ਤੇ, ਬਾਹਾਂ ਤੇ, ਜਿੱਥੇ ਮਰਜ਼ੀ ਅਪਲਾਈ ਕਰ ਸਕਦੇ ਹਾਂ। ਤੇ ਲਓ ਜੀ, ਆਹ ਦੇਖੋ ਚੰਗੀ ਤਰ੍ਹਾਂ ਪਿਸ ਗਿਆ ਬਿਲਕੁਲ। ਇਹਨੂੰ ਬਿਲਕੁਲ ਬਰੀਕ ਕਰ ਲੈਣਾ, ਠੀਕ ਹੈ। ਤਾਂ ਵੀ ਇਹਨੂੰ ਆਪਾਂ ਚੰਗੀ ਤਰ੍ਹਾਂ ਕੋਈ ਝਰਨੀ ਲੈ ਲੈਣੀ ਹੈ ਬਰੀਕ, ਜਿਹੜੀ ਮੈਦਾ ਛਾਣਨ ਵਾਲੀ ਹੁੰਦੀ ਹੈ, ਠੀਕ ਹੈ। ਉਹਦੇ 'ਚ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਤੁਸੀਂ, ਤਾਂ ਕਿ ਕੋਈ ਮੋਟੀ ਡਲੀ ਨਾ ਹੋਵੇ। ਫਿਰ ਆਪਾਂ ਜਿਵੇਂ ਸਕਿਨ ਤੇ ਆਪਾਂ ਕੋਈ ਵੀ ਮਸਾਜ ਜਾਂ ਕੁਝ ਕਰਦੇ ਆ ਨਾ, ਅਪਲਾਈ ਕਰਦੇ ਆ, ਤੇ ਫਿਰ ਉਹ ਚੁੱਭਦੀ ਹੈ। ਇਸ ਕਰਕੇ ਆਪਾਂ ਤੁਸੀਂ ਇਹਨੂੰ ਇਹ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਛਾਣ ਲੈਣਾ। ਆਹ ਦੇਖੋ, ਜਿਵੇਂ ਕੋਈ ਮੋਟਾ ਦਾਣਾ ਹੋਏਗਾ ਨਾ, ਤੇ ਆ ਦੇਖੋ ਬਿਲਕੁਲ ਉੱਪਰ ਆ ਜਾਏਗਾ। ਇਹਨੂੰ ਆਪਾਂ ਅਲੱਗ ਤੋਂ ਕੱਢ ਲਾਂਗੇ। ਹੁਣ ਇਹਨੂੰ ਇਹਨੂੰ ਆਪਾਂ ਆਪਣੇ ਸਕਿਨ ਤੇ ਕਿੱਦਾਂ ਲਗਾਉਣਾ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ, ਕੀ ਕੀ ਇਹਦੇ ਵਿੱਚ ਆਪਾਂ ਮਤਲਬ ਸਮਾਨ ਪਾ ਸਕਦੇ ਹਾਂ।
ਤੇ ਲਓ ਜੀ, ਹੁਣ ਆਪਾਂ ਆਪਣੇ ਮਤਲਬ ਮਤਲਬ ਜਿੰਨਾ ਕੁ ਆਪਾਂ ਆਪਣੇ ਫੇਸ ਤੇ ਲਾਣਾ, ਠੀਕ ਹੈ, ਜਾਂ ਬਾਹਾਂ ਤੇ ਲਾਣਾ, ਹੱਥਾਂ ਤੇ ਲਾਣਾ, ਉਸ ਹਿਸਾਬ ਨਾਲ ਤੁਸੀਂ ਲੈ ਲੈਣਾ ਇਹਨੂੰ। ਇਹ ਵਾਲਾ ਹਫਤੇ 'ਚ ਤਿੰਨ ਵਾਰ ਵੀ ਤੁਸੀਂ ਲਗਾਓਗੇ ਨਾ, ਤੇ ਇਹਦਾ ਰਿਜ਼ਲਟ ਤੁਹਾਨੂੰ ਦੇਖਿਓ ਕਿੰਨਾ ਵਧੀਆ ਮਿਲੇਗਾ। ਤੇ ਇਹਦੇ ਵਿੱਚ ਆਪਾਂ ਹੁਣ ਨੰਬਰ ਇੱਕ ਪਾ ਲੈਣਾ, ਦੁੱਧ ਪਾ ਲਓ ਤੁਸੀਂ, ਕੱਚਾ ਦੁੱਧ ਹੈ ਤੇ ਬੈਟਰ ਰਹੇਗਾ, ਉਹ ਪਾ ਲੈਣਾ। ਥੋੜ੍ਹੀ ਜਿਹੀ ਤੁਸੀਂ ਪਾ ਲੈਣੀ ਹੈ ਗਲੈਸਰੀਨ, ਠੀਕ ਹੈ, ਮੇਰੇ ਕੋਲ ਗਲੈਸਰੀਨ ਹੈ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਲੈਣੀ ਹੈ ਗਲੈਸਰੀਨ। ਆਹ ਦੇਖੋ ਜੀ, ਅੱਧਾ ਢੱਕਣ ਮੈਂ ਗਲੈਸਰੀਨ ਦਾ ਪਾ ਲਿਆ। ਉਸ ਤੋਂ ਬਾਅਦ ਪਾ ਲੈਣਾ ਜੀ ਵਧੀਆ ਵਾਲਾ ਗੁਲਾਬ ਜਲ। ਗੁਲਾਬ ਜਲ ਤੁਸੀਂ ਆਪਣੀ ਮਰਜ਼ੀ ਅਨੁਸਾਰ ਅੱਠ ਦਸ ਬੂੰਦਾਂ ਪਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਕਰ ਲੈਣਾ ਮਿਕਸ, ਚੰਗੀ ਤਰ੍ਹਾਂ ਪੈਕ ਜਿਹਾ ਬਣਾ ਲੈਣਾ। ਆਹ ਦੇਖੋ ਜੀ, ਇੱਦਾਂ ਆਪਾਂ ਪੈਕ ਬਣਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਆਪਣੇ ਫੇਸ ਤੇ, ਆਪਣੇ ਬਾਹਾਂ ਤੇ, ਜਿਹਦੇ ਤੇ ਮਰਜ਼ੀ ਲਾਓ, ਤੁਸੀਂ ਦੇਖਣਾ ਤੁਹਾਨੂੰ ਦੋ ਤਿੰਨ ਦਿਨਾਂ ਦੇ ਅੰਦਰ ਹੀ ਰਿਜ਼ਲਟ ਇਹਦਾ ਬਹੁਤ, ਰਾਤੋਂ ਰਾਤ ਵੀ, ਵੈਸੇ ਤਾਂ ਰਾਤੋਂ ਰਾਤ ਹੀ ਰਿਜ਼ਲਟ ਬਹੁਤ ਅੱਛਾ ਮਿਲੇਗਾ। ਇਸ ਤਰ੍ਹਾਂ ਕਰਕੇ ਤੁਸੀਂ ਲਗਾ ਸਕਦੇ ਹੋ। ਔਰ ਬਾਅਦ 'ਚੋਂ ਤੁਹਾਨੂੰ ਮੈਂ ਦਿਖਾਉਂਦੀ ਹਾਂ, ਮੇਰਾ ਹੱਥ ਦੇਖਿਓ ਕਿੰਨਾ ਅੱਛਾ ਇਹਦਾ ਰਿਜ਼ਲਟ ਆਏਗਾ, ਕਿਉਂਕਿ ਇਹ ਵਾਲਾ ਪੈਕ ਬਹੁਤ ਵਧੀਆ ਤੇ ਬਹੁਤ ਅੱਛਾ ਹੁੰਦਾ ਹੈ, ਇਹਦੇ ਨਾਲ ਰਿਜ਼ਲਟ ਬਹੁਤ ਅੱਛਾ ਮਿਲੇਗਾ। ਜਿਵੇਂ ਕਿ ਆਪਾਂ ਕਈ ਵਾਰੀ ਹੁੰਦਾ ਪਾਰਲਰ ਨਹੀਂ ਜਾ ਪਾਉਂਦੇ, ਹੈ ਨਾ, ਤੇ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਘਰੇ ਹੀ ਬਣਾਓ ਤੇ ਲਾਓ, ਬਿਲਕੁਲ ਸਸਤਾ ਵੀ ਪਏਗਾ, ਤਕਰੀਬਨ ਕੋਈ ਖਰਚਾ ਵੀ ਨਹੀਂ ਆ ਜਾਂਦਾ ਇਹਦੇ ਤੇ। ਇਸ ਤਰ੍ਹਾਂ ਕਰਕੇ ਤੁਸੀਂ ਲਾ ਸਕਦੇ ਹੋ। ਤੁਹਾਨੂੰ ਮੈਂ ਆਪਣੇ ਹੱਥਾਂ ਦਾ ਰੰਗ ਵੀ ਦਿਖਾਉਂਗੀ, ਇਹਦਾ ਬਹੁਤ ਅੱਛਾ ਰਿਜ਼ਲਟ ਮਿਲੇਗਾ। ਤੇ ਜ਼ਰੂਰ ਬਣਾਉਣਾ ਤੇ ਮੈਨੂੰ ਦੱਸਣਾ। ਜਿਹੜੀਆਂ ਭੈਣਾਂ ਬਾਹਰ ਨਹੀਂ ਜਾ ਸਕਦੀਆਂ, ਉਹ ਘਰੇ ਹੀ ਇਹ ਵਾਲਾ ਪੈਕ ਬਣਾ ਕੇ ਆਪਣਾ ਰਾਤੋਂ ਰਾਤ ਆਪਣਾ ਫੇਸ਼ੀਅਲ ਕਰ ਸਕ, ਤੇ ਮਿੰਟਾਂ ਸਕਿੰਟਾਂ ਵਿੱਚ ਇਹਦਾ ਮਿਲੇਗਾ ਤੁਹਾਨੂੰ ਰਿਜ਼ਲਟ ਗਾਇਸ। ਬਾਕੀ ਲਗਾਵਾਂਗੇ, ਆਪਣੇ ਫੇਸ ਤੇ ਲਗਾਓ, ਜਿਸ ਤਰ੍ਹਾਂ ਮਰਜ਼ੀ ਲਗਾਓ, ਇਹ ਵਾਲਾ ਪੈਕ ਤੁਸੀਂ ਬਣਾ ਸਕਦੇ ਹੋ। ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ, ਕਿਸ ਤਰ੍ਹਾਂ ਦਾ ਲੱਗਿਆ ਇਹ ਵਾਲਾ ਪੈਕ। ਬਾਕੀ ਬਣਾਉਣਾ ਤੇ ਜ਼ਰੂਰ ਕਮੈਂਟ ਕਰਕੇ ਦੱਸਣਾ, ਬਹੁਤ ਅੱਛਾ ਰਿਜ਼ਲਟ ਆਏਗਾ ਇਹਦਾ।
कौर जी पहचान में नहीं आ रही होगी, मैं बता दूं पहले ही। शीशे
पहचान में बाद में जब धोऊंगी ना फिर आ जाएगा।
धोगे तो चिट्टे हो जाओगे।
ਇਹਦਾ ਰਿਜ਼ਲਟ ਦੇਖਣਾ ਆਪਾਂ ਕਿੰਨਾ ਵਧੀਆ ਹੁੰਦਾ, ਪਤਾ। ਬਣਾਈਏ, ਚਾਹ ਵੀ ਬਣਾਈ ਹੈ, ਪੈਕ ਵੀ ਬਣਾਇਆ, ਵਲੋਗ ਵੀ ਜ਼ਰੂਰੀ ਹੈ ਡੈਡੀ। ਜੋ ਚੀਜ਼ ਅਸੀਂ ਯੂਜ਼ ਕਰਦੇ ਹਾਂ, ਆਪਣਾ ਦੱਸਣਾ ਪੈਂਦਾ ਨਾ ਵੀ ਅਸੀਂ ਕੀ ਯੂਜ਼ ਕਰਦੇ ਹਾਂ। ਤੇ ਲਓ ਜੀ, ਆ ਦੇਖੋ, ਦਸ ਮਿੰਟ ਪੰਦਰਾਂ ਮਿੰਟ ਤੁਸੀਂ ਲਗਾ ਕੇ ਰੱਖਣਾ। ਉਸ ਤੋਂ ਬਾਅਦ ਆਰਾਮ ਆਰਾਮ ਨਾਲ ਇਸ ਤਰ੍ਹਾਂ ਕਰਕੇ ਨਾ ਤੁਸੀਂ ਮਸਾਜ ਕਰ ਲੈਣਾ, ਠੀਕ ਹੈ ਜੀ। ਆਹ ਦੇਖੋ, ਇੱਦਾਂ ਕਰਕੇ, ਆਹ ਦੇਖੋ, ਤੁਹਾਨੂੰ ਦਿਖਾਨੀ ਆ। ਫਿਰ ਮੈਂ ਆਪਣਾ ਫੇਸ ਧੋ ਕੇ, ਇਹ ਬਹੁਤ ਵਧੀਆ, ਮਤਲਬ ਮਸਾਜ ਵੀ ਕਰਨ 'ਚ ਬੜਾ ਆਨੰਦ ਆਉਂਦਾ। ਤੇ ਇਸੇ ਤਰ੍ਹਾਂ ਕਰਕੇ ਤੁਸੀਂ ਆਪਣਾ ਮੂੰਹ ਧੋ ਲੈਣਾ।
ਔਰ ਤੁਸੀਂ ਦੇਖਿਓ, ਇੱਕਦਮ ਤੁਹਾਡਾ ਚਿਹਰਾ ਮੁਲਾਇਮ ਮੁਲਾਇਮ ਔਰ ਚਿਕਨਾ ਚਿਕਨਾ ਜਿਹਾ ਹੋ ਜਾਊਗਾ। ਔਰ ਜੇਕਰ ਤੁਸੀਂ ਇਹਨੂੰ ਹਫਤੇ ਦੇ ਵਿੱਚ ਦੋ ਤਿੰਨ ਵਾਰ ਲਗਾਓਗੇ ਨਾ, ਤੁਹਾਡਾ ਚਿਹਰਾ ਇੱਕਦਮ ਸਾਫ਼ ਸੁਥਰਾ ਤੇ ਮੁਲਾਇਮ ਹੋ ਜਾਏਗਾ। ਦੇਖ ਤੇ ਲਓ ਜੀ, ਆ ਦੇਖੋ, ਮੈਂ ਮਤਲਬ ਧੋ ਲਿਆ ਸੀਗਾ ਆਪਣਾ ਚਿਹਰਾ ਤੇ ਹੁਣ ਆਪਾਂ ਜੇਕਰ ਤੁਸੀਂ ਚਾਹੋ ਤੇ ਆਪਣੇ ਕੋਈ ਕਰੀਮ ਵਗੈਰਾ ਲਗਾ ਸਕਦੇ ਹੋ ਜਾਂ ਦੁੱਧ ਦੀ ਕਰੀਮ ਲਗਾ ਲਓ, ਬਹੁਤ ਵਧੀਆ ਰਹੇਗਾ ਰਿਜ਼ਲਟ, ਠੀਕ ਹੈ। ਮੈਂ ਤੇ ਤੁਰੰਤ ਕਿਤੇ ਵੀ ਜਾਣਾ ਹੋਵੇ ਕੋਈ ਪ੍ਰੋਗਰਾਮ ਤੇ, ਫੰਕਸ਼ਨ ਤੇ, ਤੇ ਇਹੀ ਵਾਲਾ ਫੇਸ ਪੈਕ ਬਣਾ ਕੇ ਲਗਾਉਂਦੀ ਹੁੰਦੀ ਹਾਂ। ਮਤਲਬ ਫੇਸ਼ੀਅਲ ਦੀ ਤਰ੍ਹਾਂ ਹੀ ਹੈ। ਬਹੁਤ ਅੱਛਾ ਇਹਦਾ ਰਿਜ਼ਲਟ, ਹੰਡਰਡ ਪਰਸੈਂਟ ਮਿੰਟਾਂ ਸਕਿੰਟਾਂ ਵਿੱਚ ਤੁਹਾਨੂੰ ਰਿਜ਼ਲਟ ਮਿਲੇਗਾ, ਠੀਕ ਹੈ। ਤੇ ਦੋ ਤਿੰਨ ਘੰਟੇ ਬਾਅਦ ਵੀ ਇਹਦਾ ਬਹੁਤ ਅੱਛਾ ਰਿਜ਼ਲਟ ਹੋਰ ਜ਼ਿਆਦਾ ਆਉਂਦਾ। ਤੇ ਆ ਦੇਖੋ, ਤੁਸੀਂ ਹੱਥ ਦੇਖ ਸਕਦੇ ਹੋ ਮੇਰੇ ਮੇਰੇ ਹੱਥ ਇੱਕਦਮ ਸਾਫ਼ ਹੋ ਗਏ। ਥੋੜੇ ਥੋੜੇ ਨਾ ਜਿਵੇਂ ਕਾਲੇ ਕਾਲੇ ਧੱਬੇ ਹੁੰਦੇ ਆ। ਇਸੇ ਮੇਰੀ ਇੱਕ ਮਤਲਬ ਸਕਿਨ ਦਾ ਰਾਜ ਅਸਲੀ ਇਹੀ ਹੈ, ਕਦੀ ਮੇਰੇ ਪਿੰਪਲਸ ਨਹੀਂ ਹੋਏ ਅੱਜ ਤੱਕ, ਨਾ ਕਦੀ ਝਾਈ ਮਤਲਬ ਝਾਈਆਂ ਜਿਹੀਆਂ ਪੈ ਜਾਂਦੀਆਂ ਨਾ, ਉਹ ਵੀ ਨਹੀਂ ਹੈਗੀਆਂ। ਤੇ ਪਲੀਜ਼ ਤੁਸੀਂ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ। ਬਾਕੀ ਬਹੁਤ ਸਾਰਾ thank you. ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਦੇਖ ਰਹੀਆਂ, ਮੈਨੂੰ ਕਮੈਂਟ ਕਰਕੇ ਜ਼ਰੂਰ ਲਿਖਿਓ। ਬਾਕੀ ਸਾਰਿਆਂ ਦਾ ਦਿਲੋਂ ਸ਼ੁਕਰੀਆ, ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਤੇ ਲੋ ਜੀ, ਇੱਧਰ ਲਗਾਇਆ ਅੰਮ੍ਰਿਤ ਕੌਰ ਨੇ ਪੈਕ। ਦੇਖੋ, ਅੰਮ੍ਰਿਤ ਕੌਰ ਵੀ ਲਗਾ ਰਹੀ ਹੈ। ਇਹਦਾ ਵੀ ਆਪਾਂ ਹੁਣ ਇੱਦਾਂ ਰੰਗ ਬਿਲਕੁਲ ਸਾਫ਼ ਹੋ ਜਾਂਦਾ, ਪਹਿਲੇ ਨਾਲੋਂ ਇਹਦਾ ਰੰਗ ਬਹੁਤ ਸਾਫ਼ ਹੋ ਗਿਆ। ਇਹ ਵੀ ਇਸ ਚੀਜ਼ਾਂ ਬਹੁਤ ਅੱਛਾ ਰਿਜ਼ਲਟ ਦਿੰਦੀਆਂ ਤੇ ਇਸ ਲਈ ਇਹਨੇ ਵੀ ਆਪਣੇ ਫੇਸ ਤੇ ਲਗਾ ਰਹੀ ਹੈ।